ਪੁੱਤ ਛੱਡ ਦੇ ਫੋਨ, ਸਾਰੀ ਦਿਹਾੜੀ ਫੋਨ ਹੀ ਫੜ ਛੱਡਦੀ ਆ। ਤੂੰ ਕਿੱਥੋਂ ਆਈ ਆ?
ਮੈਂ ਨਹਾਉਣ ਡੈ ਪਈ ਸੀ, ਸਿਰ ਸੁਰਵਾ ਕੇ ਆਈ ਆ ਹੁਣ। ਹਾਈ ਤੇਰੀ ਦਰਿੱਦਰ ਪਾ ਛੱਡਿਆ ਤੇ ਹੁਣ ਤੇ ਨਹਾਉਣਾ ਸੀ ਨਾ। ਨਹੀਂ ਮੇਰੀ ਗੱਲ ਸੁਣ, ਹੈਨੂੰ ਕਿਹਦਾ ਨਾਲ ਲਾ ਛੱਡਿਆ ਵਾ? ਉਹਨੂੰ ਗਰਮੀ ਲੱਗਦੀ ਹੋਣੀ, ਜਾ ਉਹਦੀ ਮਾਂ ਨੂੰ ਕਹਿ ਆਪੇ ਪਾ ਦਿੰਦੀ ਉਹਨੂੰ ਲੰਮਾ।
ਮਮਾ, ਜਦੋਂ ਵੀ ਮੈਂ ਇਹਨੂੰ ਆਪਣੀ ਗੋਦੀ 'ਚ ਪਾਉਂਦੀ ਆ, ਉਦੋਂ ਤੁਸੀਂ ਏਦਾਂ ਕਰ ਦਿੰਦੇ ਆ।
ਨਾ ਤੂੰ ਬੇਬੇ ਆ, ਆਪੇ ਉਹਦੀ ਮਾਂ ਸਵਾਲੇ ਨਾ ਸਵਾਲੇ, ਤੂੰ ਵੱਡੀ ਜ਼ਿੰਮੇਵਾਰੀ ਲੈ ਕੇ ਬੈਠੀ ਆ।
ਆ ਮੇਰਾ ਵੀਰ ਆ, ਆ ਮੇਰਾ ਵੀਰ ਆ।
ਸਵਾਲ ਫਿਰ ਥਾਪੜ ਚੰਗੀ ਤਰ੍ਹਾਂ ਨੂੰ।
ਕੀ ਗੱਲ ਬੜੀ ਸੜੀ ਪੈਣੀ ਨਿਆਣਿਆਂ ਨੂੰ?
ਇਹਦਾ ਇਹੋ ਕੰਮ ਆ, ਜਦੋਂ ਇਹਨੇ ਛੁੱਟੀ ਹੁੰਦੀ ਨੇ ਆਪ ਨਹਾਉਣਾ ਧੋਣਾ ਨਹੀਂ ਹੁੰਦਾ, ਉਹਨੂੰ ਗੋਦੀ 'ਚ ਵੜ ਕੇ ਬੈਠੀ ਰਹਿੰਦੀ ਬਹਾਨੇ ਦੇ ਨਾਲ ਵੀ ਮੈਨੂੰ ਕੋਈ ਕੁਛ ਕਵੇ ਨਾ।
ਚੱਲ ਪੁੱਤ ਇਦਾਂ ਕਰ, ਇਹਨੂੰ ਲੰਮਾ ਪਾ ਦੇ ਇੱਥੇ ਜਾਂ ਤੂੰ ਨਹਾ ਆ ਉਹਨਾਂ ਚਿਰ।
ਨਹੀਂ, ਮੈਂ ਬਾਅਦ ਨਾਲ ਪਾਉਂਦੀ।
ਮੈਂ ਕਿੱਦਾਂ ਸਿਰ ਖਿਲ ਰਿਹਾ ਵਾ, ਨਾ ਸਿਰ ਵਾਹੁਣਾ ਨਾ ਕੋਹ।
ਤੂੰ ਉਸ ਵਕਤ ਨਵਾ ਲਿਆ ਕਰ, ਤੈਨੂੰ ਮੈਂ ਪੰਜਾਹ ਵਿੱਚ ਦੱਸਿਆ ਵਾ। ਸੁੱਤੀ ਉੱਠਦੀ ਨੂੰ ਕਾਬੂ ਕਰਿਆ ਕਰ ਇਹਨੂੰ।
ਮੈਂ ਤੇ ਕਰ ਲੂੰ ਕਾਬੂ, ਪਰ ਉਹ ਜਿਹੜੀ ਹੈਗੀ ਦੂਜੀ ਅਕਲ ਦਾ ਜਿਹਨੂੰ ਘਾਟਾ, ਉਹਨੂੰ ਇੰਨੀ ਵਾਰੀ ਸਮਝਾਇਆ ਅਕਲ ਤੇ ਉਹਨੂੰ ਆਉਂਦੀ ਨਹੀਂ, ਤੇ ਕਮ ਸੇ ਕਮ ਆਪਣਾ ਨਿਆਣਾ ਹੀ ਸਾਂਭ ਲਿਆ ਕਰੇ।
ਅੱਗੇ ਭੁਲੇਖਾ ਉਹਦਾ।
ਵੀ ਉਹ ਮੇਰੀ ਕੁੜੀ ਨੂੰ ਲੱਗਦਾ ਹੈਗਾ ਸਹਾਨ ਵਾ।
ਤੇ ਹੈ ਹੀ ਮੋਟੇ ਦਿਮਾਗ ਦੀ ਹੈ, ਤੈਨੂੰ ਅੱਗੇ ਭੁਲੇਖਾ ਉਹਦਾ।
ਭੁਲੇਖਾ ਤਾਂ ਨਹੀਂ ਆ, ਪਰ ਭੁਲੇਖਾ ਕੱਢ ਛੱਡੇ ਹਾਂ ਸਾਡਾ। ਸਵੇਰੇ ਕਿਤੇ ਇੰਨਾ ਸਮਝਾਇਆ ਇੰਨਾ ਸਮਝਾਇਆ, ਕਿਤੇ ਮਾਸਾ ਦਿਮਾਗ 'ਚ ਨਹੀਂ ਪਈ ਹੈਗੀ ਗੱਲ ਵੀ ਮੈਨੂੰ ਦੀਦੀ ਕੀ ਸਮਝਾਉਣ ਡਈ। ਮੈਂ ਇਹਨੂੰ ਕਹਾਣੀ ਸਮਝਾਈ ਸੀ ਵੀ ਤੂੰ ਸੁਧਰ ਜਾ ਸੁਧਰ ਜਾ। ਮੈਂ ਕਿਹਾ ਤੂੰ ਕਿੱਦਾਂ ਮੰਮੀ ਦੇ ਹੱਥੋਂ ਬੇਰ ਖੋਏ ਆ, ਚੰਗੇ ਲੱਗੀਦਾ ਵਾ। ਕਮ ਜੇ ਭਾਈ ਮੈਂ ਅੱਡ ਹੋ ਗਈ ਆ, ਜੋ ਮਰਜ਼ੀ ਅੱਗੇ ਲੜਾਈਆਂ ਝਗੜੇ ਵੀ ਹੁੰਦੇ ਆ, ਕਦੀ ਮੈਂ ਹੱਥਾਂ 'ਚ ਚੀਜ਼ਾਂ ਨਹੀਂ ਖੋਂਦੀ ਪਰ ਮੰਮੀ ਦੇ।
ਪਰ ਦਿਮਾਗ ਸਿਆਣਿਆਂ ਦੇ ਆ, ਕਿਸੇ ਦੇ ਪਿਓ ਦਾ ਨਹੀਂ ਹੁੰਦਾ। ਇਹ 'ਚ ਬੜੀ ਤਾਕਤ ਹੁੰਦੀ ਹੈ, ਪਰ ਜੇ ਕਿਹਨੂੰ ਵਰਤਣਾ ਆਵੇ ਤੇ। ਜੇ ਤੂੰ ਅੱਡ ਹੋ ਗਈ ਆ ਤੇ ਮਾਂ ਪਿਓ ਨਾਲ ਤਾਂ ਨਾ ਲੜ ਹੁਣ। ਲੜਾਈ ਪਹਿਲਾਂ ਇਹਦੀ ਇਹੋ ਹੀ ਕਿ ਮੈਨੂੰ ਕੰਮ ਕਰਨਾ ਪੈਂਦਾ। ਹੁਣ ਦੋ ਰੋਟੀਆਂ ਖਾਣੀਆਂ ਉਹਨੇ, ਉਹ ਵੀ ਸ਼ਰਾਬੀ ਆ, ਕਿ ਪਤਾ ਖਾਂਦਾ ਕਿ ਨਹੀਂ ਖਾਂਦਾ, ਆਪਣੇ ਜੋਗੀ ਹੀ ਲਾਉਂਦੀ ਆ। ਲੜਾਈ ਇਹਦੀ ਪਤਾ ਨਹੀਂ ਕਿਹੜੀ ਗੱਲੋਂ ਆ।
ਵੈਸੇ ਜਿੱਦਾਂ ਦੀ ਅੱਡ ਹੋਈ ਨਾ, ਖੱਟਿਆ ਉਹਨੇ ਵੀ ਨੀ ਕੋ ਤੇ ਖੱਟਿਆ ਆਪਾਂ ਵੀ ਨੀ ਕੋ। ਬਜ਼ੁਰਗਾਂ ਦੀਆਂ ਬਦਸੀਸਾਂ ਹੀ ਲੈਣ ਡਏ ਆ। ਤੇ ਕੱਲ ਨੂੰ ਉਦੋਂ ਤੇ ਤੁਸੀਂ ਵੀ ਆਂਦੇ ਨਿੱਕਾ ਕੰਮ ਨਹੀਂ ਕਰਦਾ ਤੇ ਮੈਨੂੰ ਸਾਨੂੰ ਅੱਡ ਹੋਣਾ ਹੀ ਅੱਡ ਹੋਣਾ ਵਾ।
ਉਦੋਂ ਤਾਂ ਤੁਸੀਂ ਦੋਵੇਂ ਨਹੀਂ ਵਾਰੇ ਆਉਣ ਦਿੰਦੀਆਂ। ਤੇ ਮੈਂ ਤੇ ਸੌਖਾ ਵਾਂ, ਬੜਾ ਵਧੀਆ ਵਾਂ।
ਸਾਰੀ ਗੱਲ ਤੇ ਤੁਸੀਂ ਮੇਰੇ ਸਿਰ ਮੇਰੇ ਸਿਰ ਸੁੱਟ ਦਿੱਤੀ, ਤੇ ਫਿਰ ਮੈਨੂੰ ਤੇ ਕਹਿਣਾ ਹੀ ਪੈਣਾ ਸੀ ਵੀ ਅੱਡ ਹੋ ਜਾਓ।
ਪਰ ਮੈਂ ਸੌਖਾ ਵਾਂ, ਮੈਨੂੰ ਕਿਸੇ ਦਾ ਕੋਈ ਨਿਗਾਹ ਹੈਗਾ, ਨਾ ਮੈਨੂੰ ਕਿਸੇ ਦਾ ਹਿਰਖ, ਨਾ ਮੈਂ ਕਿਸੇ ਨੂੰ ਗੁੱਸੇ ਆ, ਨਾ ਮੈਂ ਕਿਸੇ ਨਾਲ ਨਾਰਾਜ਼ ਵਾਂ।
ਪਰ ਇੱਕ ਗੱਲ ਇਹ ਵੀ ਹੈਗੀ ਜੇ, ਜੇ ਕੱਲ ਨੂੰ ਬੁ- ਬਜ਼ੁਰਗਾਂ ਨੂੰ ਕਹਿੰਦੇ ਰੋਟੀ ਨਾ ਨਾ ਪੁੱਛੀ ਤੇ ਦਾਣੇ ਦਾਣੇ ਤੋਂ ਆਪਾਂ ਵੀ ਆਤਰ ਹੋ ਜਾਣਾ ਵਾ। ਤੇ ਗਾਂਹ ਸਾਡੇ ਨਿਆਣੇ ਨੇ ਇਹੋ ਕੁਛ ਵੇਖ ਕੇ ਉਦੋਂ ਸੁਣੀ ਨਾ ਕੁੜੀ ਦੀਆਂ ਗੱਲਾਂ।
ਉਹ ਗੱਲ ਤਾਂ ਯਾਰ ਸਿੱਧੀ ਆ ਕਿ ਜੋ ਅੱਜ ਬੀਜਾਂਗੇ ਵੱਢਣਾ ਕੱਲ ਨੂੰ ਉਹੀ ਆ। ਜੇ ਬੀਜੇ ਕੰਡੇ ਤੇ ਆਸ ਕਿ ਅੰਮ੍ਰਿਤ ਮਿਲਣਾ, ਉਹ ਤਾਂ ਨਹੀਂ ਗੱਲ ਬਣਨੀ।
ਤੇ ਮੇਰੇ ਤੇ ਮਾਤਾ ਤੇ ਪਰਦਾ ਪੈ ਗਿਆ ਸੀ, ਮੈਂ ਤੇ ਅੱਡ ਹੋ ਗਈ। ਮੈਨੂੰ ਕੀ ਪਤਾ ਸੀ, ਮੈਂ ਉਦੋਂ ਆਪਣੀ ਮਾਈ ਨੂੰ ਨਾਲ ਰੱਖ ਲੈਂਦੀ।
ਤੈਨੂੰ ਤੇ ਕਿਹਾ ਸੀ, ਤੂੰ ਤਾਂ ਵਾਰੇ ਆਉਂਦੇ ਨਹੀਂ ਹੈ ਕਿਸੇ ਨੂੰ।
ਆਹ ਮਾਈ ਬਾਪੇ ਨੂੰ ਆਪਣੇ ਨਾਲ ਰੱਖ ਲੈਂਦੀ, ਆਪਾਂ ਤੇ ਰੋਟੀਆਂ ਦੀਆਂ ਉਹਨਾਂ ਦੀਆਂ ਪਕਾਉਂਦੇ। ਉਦਣ ਕਿਤੇ ਮੇਰੇ ਕੋਲ ਰੋਂਦੀ ਵੇਖੀ ਨਹੀਂ ਸੀ ਜਾਣ ਡਈ ਵਿਚਾਰੀ।
ਮੈਂ ਤਾਂ ਤੈਨੂੰ ਅੱਗੇ ਵੀ ਕਿਹਾ ਕਿ ਹਜੇ ਵੀ ਮੰਨ ਲਾ, ਉਹਨਾਂ ਨੂੰ ਆਪਣੇ ਨਾਲ ਕਰ ਲਾ।
ਮੈਂ ਤਾਂ ਹੁਣ ਮਾਤਾ ਨੂੰ ਹੌਲੀ ਹੌਲੀ ਕਹਿੰਨੀ ਆ ਵੀ ਮਾਤਾ ਚੁੱਪ ਕਰਕੇ ਇੱਥੋਂ ਰੋਟੀਆਂ ਖਾ ਲਿਆ ਕਰ, ਦੋ ਰੋਟੀਆਂ ਹੀ ਨਾ, ਬਜ਼ੁਰਗ ਕਿੰਨੀ ਕੁ ਰੋਟੀ ਖਾਂਦੇ ਆ ਕਿਤੇ, ਦੋ ਬਾਪੂ ਖਾ ਤਿੰਨ ਖਾ ਲਿਆ ਕਰੂ ਤੇ ਦੋ ਮਾਤਾ ਖਾ ਲਿਆ ਕਰੂ।
ਇੱਕ ਗੱਲ ਕਦੀ ਨੋਟ ਕੀਤੀ ਓ? ਇਹ ਮਾਂ ਪਿਓ ਆ ਜਿਹੜਾ ਚਾਰ ਚਾਰ ਪੰਜ ਪੰਜ ਨਿਆਣੇ ਪਾਲਦਾ ਵਾ, ਤੇ ਜਿਹਨੂੰ ਨਿਆਣੇ ਸਿਆਣੇ ਹੋ ਜਾਂਦੇ, ਵਿਆਹੇ ਜਾਂਦੇ ਆ ਨਾ, ਇਹੋ ਮਾਂ ਪਿਓ ਵਾਧੂ ਹੋ ਜਾਂਦਾ ਵਾ।
ਆਹੋ, ਇੱਕ ਮਾਂ ਪਿਓ ਨਹੀਂ ਸਾਂਭਿਆ ਜਾਂਦਾ ਚਵਾਂ ਪੰਜਾਂ ਪੁੱਤਾਂ ਕੋ, ਹੋਰ ਕੀ ਆ।
ਆਹ ਤੇ ਚੱਲ ਜਾ ਵੇਖ ਲੈ ਕੋਈ ਕੰਮ ਧੰਦਾ। ਤੇ ਮ- ਮਾਤਾ ਹੈ ਕਿੱਥੇ ਆ? ਡੈਡੀ ਵੀ ਨਹੀਂ ਵੇਖਿਆ ਸਵੇਰ ਦਾ।
ਦਿਖੇ ਹੀ ਨਹੀਂ ਸਵੇਰ ਦੇ, ਕੀ ਪਤਾ ਕਿੱਥੇ ਗਏ ਆ।
ਮੈਂ ਇਧਰ ਪੈਲੀਆਂ ਵੱਲ ਵੀ ਗਿਆ, ਮੈਨੂੰ ਤਾਂ ਉੱਥੇ ਵੀ ਡੈਡੀ ਦਿਖਿਆ ਕਿਤੇ।
ਰਾਤੀ ਤੇ ਲੰਗਰ ਰਾਤੀ ਤੇ ਲੰਗਰ ਚ ਵਾਹਵਾ ਹਨੇਰੇ ਹੋਏ ਆਏ ਆ ਤੇ ਹੁਣ ਵੀ ਸਵੇਰ ਦੇ ਪਤਾ ਨਹੀਂ ਕਿੱਥੇ ਗਏ ਆ, ਮੈਨੂੰ ਦਿਖੇ ਹੀ ਨਹੀਂ ਗੇ।
ਅੱਛਾ।
ਮੈਂ ਕਿਹਾ ਚੱਲ ਮਾਤਾ ਨਾਲ ਗੱਲ ਕਰੂੰਗੀ ਤੇ ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਿਆ, ਸਵੇਰ ਦੇ ਸਖਤੇ ਤੇ ਨਿਕਲੇ ਆ।
ਵੇਖਾਂਗੇ ਤੇ ਤਾਈ ਘਰ ਤਾਂ ਨਹੀਂ ਗਏ?
ਆਪੇ ਆ ਜਾਣਗੇ ਜਦੋਂ ਆਉਣਾ ਹੋਊਗਾ।
ਲੈ ਨਾਲੇ ਫਿਕਰ ਕਰਦੀ, ਨਾਲੇ ਵਹਿੰਦੀ ਵੀ ਨਹੀਂ।
ਆਹੋ ਫਿਰ ਮੈਂ ਹੁਣ ਮੈਂ ਚਾਹ ਬਣਾ ਕੇ ਰੱਖਦੀ ਆ, ਆਉਂਦੇ ਨੂੰ ਉਹਨਾਂ ਦੇ ਗੜੀ ਚਾਹ ਤੇ ਰੱਖੂੰਗੀ।
ਚੱਲ ਜਾ ਫਿਰ ਬਣਾ ਲਾ।
ਮੈਂ ਕਿਹਾ ਵੇਲਾ ਕੁੜੀਆਂ ਨੇ ਉਸੇ ਵੇਲੇ ਸਾਨੂੰ ਪੁੱਛਿਆ ਵੀ ਤਾਇਆ ਨਹੀਂ ਖਾਲਾ ਖਾਲਾ ਬਦੋ ਬਦੀ ਰੋਟੀ ਖਵਾ ਲਈ।
ਆਹੋ ਕਿ ਗਰਮ ਤੁਸੀਂ ਐਵੇਂ ਨਾ ਨਾ ਕਰੀ ਜਾਂਦੇ ਸੀ, ਜਦੋਂ ਪਤਾ ਢਿੱਡ 'ਚ ਭੁੱਖ ਲੱਗੀ ਤੇ ਖਾ ਲਈ ਦੀ ਹੋਈ ਦੀ ਆ। ਨਿਆਣੀਆਂ ਤੇ ਕਹਿਣ ਡੀਆਂ ਸੀ ਚਾਅ ਨਾਲ।
ਦੰਦਰ ਉਹਦੇ ਚਾਅ ਨਾਲ ਕਹਿਣ ਡਈਆਂ ਸੀ ਨਾ, ਪਰ ਮੇਰੇ ਮਨ ਚ ਆਉਣ ਡਿਆ ਵੀ ਹੋ ਇਹੋ ਸੋਚੀ ਜਾਂਦਾ ਵੀ ਹੋ ਸਾਡੇ ਨਾਲ ਬਣਨ ਕੀ ਡਿਆ ਏ, ਵੀ ਮੈਂ ਇਹਨਾਂ ਕੁੜੀਆਂ ਨੂੰ ਕੀ ਆਖਾਂ ਵੀ ਮੈਂ ਰੋਟੀ ਖਾਣੀ ਵੀ ਮੈਨੂੰ ਭੁੱਖ ਲੱਗੀ ਏ।
ਆਹੋ। ਨਹੀਂ ਚੱਲ ਕੋਈ ਨੀ, ਹੁਣ ਸਾਨੂੰ ਕਿੰਨਾ ਕਿੰਨਿਆ ਖੁਸ਼ ਵਾਂ, ਢਿੱਡ ਭਰ ਗਿਆ ਤੇ ਆਪੇ ਸਾਨੂੰ ਗੱਲਾਂ ਆਉਣ ਡੈ ਪਈਆਂ।
ਵੇ ਉਹਨਾਂ ਦੇ ਚਿਹਰੇ ਵੇਲਾ ਕਿੱਦਾਂ ਹਸੂ ਹਸੂ ਕਰਨ ਡਏ।
ਹੱਸਦੇ ਸੀ ਤੇ ਆਪਾਂ ਵੀ ਲਾਗੇ ਖੁਸ਼ ਹੀ ਰਹੇ ਆ।
ਆਹੋ ਇਹ ਤਾਂ ਪਰ ਇਦਾਂ ਧੀਆਂ ਪੁੱਤਾਂ ਵੱਲੋਂ ਮਨ ਸੜ ਗਿਆ ਨਾ।
ਪਰ ਹੁਣ ਮੈਂ ਆਖਣ ਡਈ, ਜਦੋਂ ਤੁਸੀਂ ਦਾਣੇ ਛੱਡਣ ਗਏ ਸੀ ਤੇ ਆਟਾ ਪੰਜ ਚਾਰ ਕਿੱਲੋ ਲੈ ਹੀ ਆਉਂਦੇ, ਤੇ ਹੁਣ ਸ਼ਾਮਾਂ ਨੂੰ ਫੇਰ ਰੋਟੀਆਂ ਪਕਾਉਣ ਦਾ ਫਿਕਰ ਪੈ ਜਾਣਾ।
ਹਾਂ ਚੱਲ ਹੁਣ ਲੰਗਰ ਲੱਗੇ ਅਜੇ, ਜਿੰਨੇ ਦਿਨ ਹੈਗੇ ਲੰਗਰ ਉਹਨੇ ਦਿਨ ਖਾਂਦੇ ਆ, ਤੇ ਤੇ ਮੁੜ ਕੇ ਆਉਂਦੇ ਆਟਾ ਲੈ ਆਵਾਂਗੇ ਨਾ, ਸ਼ਾਮਾਂ ਨੂੰ ਜਦੋਂ ਜਾਵਾਂਗੇ ਉਦੋਂ ਆਉਂਦੇ ਆਟਾ ਫੜ ਲਿਆਵਾਂਗੇ।
ਪਰ ਸਵੇਰ ਨੂੰ ਤੇ ਘਰੋਂ ਹੀ ਖਾਣੀ ਆ, ਜਦੋਂ ਸ਼ਾਮਾਂ ਨੂੰ ਲੰਗਰ ਜਾਣਾ ਵਾ। ਹੂੰ ਆਹੋ ਚੱਲ ਏਦਾਂ ਕਰ ਲੈਨੇ।
ਆ ਤੇ ਜੇ ਪੀਹ ਦਿੱਤਾ ਹੋਊਗਾ ਤੇ ਉਹਦੇ ਤਾਂ ਸੀ ਮੈਂ ਸ਼ਾਮਾਂ ਨੂੰ ਪੀਹ ਦੂੰਗਾ। ਤੇ
ਹੁਣ ਗਾੜੀ ਖੁਸ਼ ਹੋਣ, ਮੱਥਾ ਖੁਸ਼ ਦੇਹੇ ਤੇ ਫੇਰ ਤੇ ਚੰਗੀ ਗੱਲ ਆ, ਇੱਥੋਂ ਤੇ ਖੁਸ਼ ਹੀ ਆਏ ਆ।
ਅਸੀਂ ਯਾਰ ਉਹਨਾਂ ਕਹਿਣਾ ਹੀ ਨਹੀਂ, ਅਸੀਂ ਉਹਨਾਂ ਨੂੰ ਕੀ ਕਹਿਣਾ ਵਾ, ਅਸੀਂ ਚੁੱਪ ਕਰਕੇ ਰਮਾਨ ਨਾਲ ਬਹਿੰਦੇ ਆ ਕਿਸੇ ਨੁੱਕਰੇ ਲਾ ਕੇ।
ਆਹੋ ਚੱਲ ਆ ਜਾਓ ਫਿਰ।
ਆਹ ਮਗਰੋਂ ਥੋੜੀ ਆਹ ਕੰਮ ਹੁੰਦਾ ਈ ਓ।
ਮੰਮੀ ਉਹਦਾ ਤਾਈ ਤਾਏ ਤੇ ਤਾਂ ਮੈਨੂੰ ਬੜਾ ਤਰਸ ਆਇਆ ਅੱਜ। ਕਰਦੇ ਤੇ ਮਾੜੀ ਰਹੇ ਉਦਾਂ ਸਾਡੇ ਨਾਲ, ਪਰ
ਪਹਿਲਾਂ ਤੇ ਸਾਡੇ ਵੱਲ ਧਿਆਨ ਹੀ ਇਹਦਾ।
ਹੂੰ
ਕਦੀ ਆਂਦੇ ਸੀਗੇ ਪੈਲੀ ਤੋਂ ਵੀ ਤੈਨੂੰ ਵੀ ਆਂਦੇ ਹੀ ਰਹੇ ਆ, ਤੇ ਹੁਣ ਆਪਣੇ ਘਰ ਟੁੱਕ ਵੀ ਨਹੀਂ ਮਿਲਦਾ ਇਹਨਾਂ ਨੂੰ ਰੋਟੀ।
ਥੋੜੀ ਕੋਸ਼ਿਸ਼ ਕੀਤੀ ਇਹਨਾਂ ਮੈਨੂੰ ਭਜਾਉਣ ਦੀ।
ਆਹੋ, ਬਥੇਰਾ ਕੁਛ, ਮੁੰਡੇ ਤੈਨੂੰ ਮਗਰ ਲਾਉਂਦੇ ਰਹੇ, ਸ਼ਰਾਬ ਵੀ ਪਿਆਲਦੇ ਰਹੇ, ਕਈ ਕੁਛ ਕਰਦੇ ਰਹੇ। ਤੇ ਇਹ ਵੀ ਤੈਨੂੰ ਮੈਂ ਇਹਨਾਂ ਦੀਆਂ ਕੀ ਦੱਸਾਂ ਕਰਤੂਤਾਂ, ਜਦੋਂ ਆਪ ਹੀ ਕੁੜੀਆਂ ਮੇਰੇ ਘਰ ਹੋਣੀਆਂ, ਇਹਦੇ ਮੁੰਡੇ ਜੰਮ ਪਏ।
ਹੂੰ।
ਤੇ ਜਿਹੜੀ ਸੱਸ ਸੀ ਸਾਡੀ, ਉਹ ਵੀ ਬੜੀ ਔਂਤਰੀ ਹੁੰਦੀ ਸੀ।
ਹੂੰ। ਅੱਛਾ।
ਉਹਨੇ ਉਹਦੀ ਗੱਲ ਕਰਨੀ ਬਸ, ਉੱਧਰ ਹੀ ਤੇ ਇੱਧਰ ਆਖਣਾ, ਲੈ ਕੁੜੀ ਹੋ ਪਈ ਓ, ਇਹਨੂੰ ਮਾਰ ਦੇ, ਇਹਨਾਂ ਨੂੰ ਕੁਛ ਖਵਾ ਦੇ ਦੇ।
ਹੂੰ।
ਤੇ ਅਹ, ਉਹਨੇ ਅਹ, ਹੈਗਾ ਸੀ ਜਿਹੜਾ ਤੇਰਾ ਸਹੁਰਾ, ਉਹਨੇ ਆਖਣਾ ਵੀ ਨਹੀਂ, ਅਸੀਂ ਇਹ ਕੰਮ ਨੀ ਗਾ ਕਰਨਾ ਹੈਗਾ।
ਅੱਛਾ।
ਤੇ ਮੈਨੂੰ ਆਖਣਾ ਤੂੰ ਦੁੱਧ ਨਾ ਦੇ, ਰਾਖੀ ਰੱਖਣੀ, ਤੇ ਮੈਂ ਚੋਰੀ ਦੁੱਧ ਚੰਗਾਉਣਾ। ਤੇ ਐਡੀ ਬਹੁਤ ਔਂਤਰੀ ਸੀ ਸੱਸ ਸਾਡੀ।
ਐਡੀਆਂ ਜ਼ਾਲਮ ਸੀ? ਤੇ ਇਹ ਨੀ ਕੁਛ ਕਹਿੰਦੀ ਰਹੀ ਤਾਈ?
ਇਹਨੇ ਕੀ ਆਖਣਾ, ਇਹਦੇ ਤੇ ਅੱਗੇ ਪਿੱਛੇ ਫਿਰਦੀ ਹੁੰਦੀ ਸੀ, ਇਹਦੇ ਮੁੰਡੇ ਜੋ ਹੋਏ। ਤੇ ਹੁਣ ਮੁੰਡਿਆਂ ਤੋਂ ਵੇਖ ਲਾ ਧੱਕੇ ਖਾਂਦੇ ਫਿਰ।
ਹੂੰ। ਉਹਦਾ ਮੈਂ ਵੇਖਿਆ ਅੱਜ ਕੱਲ, ਮੈਂ ਬੜੇ ਕੇਸ ਵੇਖੇ ਇਦਾਂ ਦੇ ਵੀ ਮੁੰਡਿਆਂ ਨਾਲੋਂ ਜ਼ਿਆਦਾ ਕੁੜੀਆਂ ਹੀ ਸਾਂਭਦੀਆਂ ਮਾਂ ਪਿਓ ਨੂੰ।
ਹਾਂ। ਤੇ ਮਾਂ ਪਿਓ ਦੀ ਕੁੜੀਆਂ ਸੁਣਦੀਆਂ, ਧੀਆਂ ਹੀ ਸੁਣਦੀਆਂ ਵਾ।
ਆਹੋ। ਮੁੰਡੇ ਜੋ ਜਿਨ੍ਹਾਂ ਦੇ ਮੁੰਡੇ ਉਹ ਘਰੋਂ ਨਿਕਲੇ, ਆਸ਼ਰਮ 'ਚ ਰਹਿੰਦੇ ਮਾਂ ਪਿਓ।
ਇਸ ਤਰ੍ਹਾਂ ਹੀ ਧੱਕੇ ਖਾਂਦੇ ਫਿਰਦੇ। ਹੁਣ ਵੇਖ ਲਾ, ਰੋਟੀ ਤੋਂ ਧੱਕੇ ਖਾਂਦੇ ਫਿਰਦੇ, ਆਟਾ ਵੀ ਨਹੀਂ ਪਿਹਾ ਕੇ ਲਿਆਣ ਕੇ ਦਿੰਦੇ, ਤੇ ਕੁੜੀਆਂ ਵਹੁਟੀਆਂ ਜਿਹੜੀਆਂ ਉਹਦੇ ਘਰ ਨਹੀਂ ਵੜਨ ਦਿੰਦੀਆਂ।
ਤਾਂ ਹੀ ਸਿਆਣੇ ਕਹਿੰਦੇ ਆ ਨਾ ਵੀ ਰੱਬ ਤੋਂ ਡਰ ਕੇ ਰਹਿਣਾ ਚਾਹੀਦਾ।
ਕੀ ਲਗੂਣੇ ਅੰਤਰੇ ਬੇਰ, ਦਫਾ ਕਰ ਪਰੇ।
ਅੱਜ ਨਾ ਬੱਕਰਾ ਲਿਆਉਣਾ ਜਾਂ ਲਿਆਉਣਾ, ਵੇਖੀ ਮੁਰਗਾ। ਜੇ ਇਹਨਾਂ ਚੋਂ ਕਿਸੇ ਨੇ ਮਨਾ ਕੀਤਾ ਨਾ ਨਹੀਂ ਬਣਾਉਣਾ, ਮੈਂ ਮੈਂ ਸ਼ਦਾਈ ਥੋੜੀ, ਸਾਰਾ ਪਤਾ ਮੈਨੂੰ। ਜੇ ਅੱਜ ਸੁੱਖ ਨੇ ਕਿਹਾ ਮੈਂ ਨਹੀਂ ਬਣਾ ਕੇ ਦੇਣਾ, ਮੈਂ ਇਹਦੀ ਧੌਣ ਵੱਢ ਦੇਣੀ ਅੱਜ। ਤੇ ਜੇ ਕਿਤੇ ਬੁੱਢਾ ਬੋਲਿਆ ਨਾ, ਲੜਦੇ ਕਿਉਂ ਜੇ, ਮੈਂ ਵੇਖੀ ਵੇ ਦੱਸੂ ਕਿਉਂ ਲੜਦੇ ਆਪਾਂ। ਅੱਜ ਮੁਰਗਾ ਬਣੂ ਜਾਂ ਬਣੂ ਬੱਕਰਾ। ਹਰਚੋਵਾਲ ਮੈਂ ਲੈਣ ਜਾਣਾ ਹੁਣ ਮੋਟਰਸਾਈਕਲ ਤੇ, ਦੇਖੀ ਆ ਰੋਕਾਂ ਭਲਾ ਮੈਨੂੰ, ਕਿਹੜਾ ਰੋਕਦਾ, ਦੱਸੂਗਾ ਮੈਂ ਤੈਨੂੰ। ਬਸ ਬਰੋ ਓਏ ਅਪ ਮੈਂ ਨਾ ਨਾ।
ਕਿੱਡੀ ਸੱਜ ਸਵਾਰ ਕੇ ਬਹਿਣ ਡਈ ਆ, ਜਿਹਨੂੰ ਵਿਖਾ ਲੈਣਾ ਉਹਨੇ ਤੇ ਲੋਟ ਪੋਟ ਹੋ ਕੇ ਆਉਣਾ। ਅੱਗ ਲੱਗੀ ਇਹਦੇ ਫੈਸ਼ਨ ਨੂੰ।
ਮੰਮੀ ਸਵੇਰ ਦੇ ਦਿਖੇ ਨਹੀਂ, ਕਿੱਥੋਂ ਆਉਂਦੇ ਜੇ?
ਐਦਾਂ ਹੀ ਕਿਤੇ ਚਲ ਚਲ ਗਏ ਕਿ ਆ ਗਏ ਹੁਣ ਘਰ ਨੂੰ।
ਸਵੇਰ ਦੀ ਤੁਸੀਂ ਰੋਟੀ ਵੀ ਨਹੀਂ ਖਾਧੀ, ਰੋਟੀ ਲਿਆਦਾ?
ਨਾ।
ਰਾਤੀ ਤੁਸੀਂ ਲੰਗਰ 'ਚ ਚੱਲ ਗਏ, ਸਵੇਰ ਦੀ ਤੁਸੀਂ ਪਕਾਈ ਵੀ ਨਹੀਂ, ਮੈਂ ਵੀ ਰਸੋਈ 'ਚ ਹੀ ਰਹੀ ਆ। ਤੇ ਫਿਰ
ਲੰਗਰੇ ਜਾਣਾ ਸੀ, ਆਟਾ ਹੈ ਨਹੀਂ ਪਹਿਲਾਂ ਤੇ।
ਤੇ ਆਟਾ ਇੱਧਰ ਹੈਗਾ ਹੀ, ਮੈਨੂੰ ਦੱਸ ਦਿੰਦੇ, ਜਿੱਥੇ ਮੈਂ ਆਪਣੀਆਂ ਲਾਈਆਂ ਉੱਥੇ ਤੁਹਾਡੀਆਂ ਲਾ ਲੈਂਦੀ।
ਕੋਈ ਨਹੀਂ, ਅੱਗੇ ਵੀ ਪਕਾ ਕੇ ਖਾਂਦੇ ਸੀ। ਮੈਂ ਕਿਹਾ ਚੱਲ ਕੋਈ ਨਹੀਂ, ਇਦਾਂ ਹੀ ਆਪਾਂ ਖਾ ਖੂ ਲੈਣੀਆਂ। ਫਿਰ ਮੈਨੂੰ ਕਹਿੰਦੇ ਲੰਗਰੇ ਚੱਲ ਜੀਏ, ਅਸੀਂ ਲੰਗਰੇ ਚੱਲ ਗਏ। ਤੇ ਮੁੜ ਕੇ ਮੈਂ ਤਾਂ ਉਦਾਂ ਹੀ ਇਦਾਂ ਜੀ ਪਿਆਣਿਆਂ ਵਾਂਗੂ ਨਿਕਲ ਗਈ ਮਨਪ੍ਰੀਤ ਕੇ ਘਰ, ਤੇ ਭੈਣ ਜੀ ਰੋਟੀ ਖਾਣ ਡਈ, ਬਦੋ ਬਦੀ ਉਹਨਾਂ ਨੇ ਮੈਨੂੰ ਰੋਟੀ ਖਵਾਲਤੀ ਤੇ ਫਿਰ ਅਸੀਂ ਦੋ ਦੋ ਰੋਟੀਆਂ ਖਾ ਲਈਆਂ। ਤੇ ਡੈਡੀ ਤੇਰੇ ਵੀ ਦਾਣੇ ਛੱਡ ਕੇ ਆਏ ਤੇ ਸੋਨੂੰ ਲੈ ਗਿਆ ਬਦੋ ਬਦੀ।
ਮੰਮੀ ਉਧਰ ਜੋ ਖਾਧੀਆਂ, ਇੱਥੇ ਆਟਾ ਹੈਗਾ, ਸਾਰਾ ਕੁਝ ਹੈਗਾ, ਸਬਜ਼ੀ ਬਣੀ ਸੀ, ਮੈਨੂੰ ਕਹਿ ਦਿੰਦੇ ਫਿਰ ਕੀ ਗਲਤੀਆਂ ਤਾਂ ਨਿਆਣਿਆਂ ਕੋਈ ਹੁੰਦੀਆਂ ਨਾ, ਕੰਮ ਤਾਂ ਤੁਹਾਡੇ ਇਹੀ ਆਉਣਾ, ਉਹਨਾਂ ਨੇ ਨੀ ਗਾ ਆਉਣਾ।
ਉਹ ਤਾਂ ਬਾਅਦ ਦੀਆਂ ਗੱਲਾਂ ਨਾ ਕੰਮ ਆਉਣ ਦੀਆਂ, ਪਹਿਲਾਂ ਦੁਖੀ ਕਰਨ ਨੂੰ ਤੇ ਤੁਸੀਂ ਪਹਿਲਾਂ ਤਿਆਰ ਸੀ ਨਾ। ਇੱਕ ਜਾਣੀ ਹਟਦੀ ਸੀ, ਦੂਜੀ ਤਿਆਰ, ਦੂਜੀ ਹਟਦੀ, ਦੂਜੀ ਤਿਆਰ।
ਚਲੋ ਮੰਮੀ,
ਮੈਂ ਆਪਾਂ ਕਿਸੇ ਨੂੰ ਨਹੀਂ ਫਿਰ ਕਹਿੰਦੇ ਵੀ ਫਲਾਨਾ ਚੰਗਾ ਕਿ ਜਾਂ ਢੀਂਗੜਾ ਚੰਗਾ, ਤੂੰ ਚੰਗੀ ਕਿ ਉਹ ਚੰਗੀ। ਸਾਡੇ ਵਾਸਤੇ ਤੇ ਫਿਰ ਦੋਵੇਂ ਇੱਕੋ ਜਿਹੀਆਂ ਸੀ।
ਮੰਮੀ ਸਾਰੀਆਂ ਗੱਲਾਂ ਤੇ ਇਹਦੇ ਵਿੱਚ ਹੀ ਆ ਜਾਂਦੀਆਂ ਨਾ, ਜਦੋਂ ਮੈਂ ਪਹਿਲੀ ਗੱਲ ਹੀ ਤੁਹਾਨੂੰ ਕਹਿਤੀ ਵੀ ਸਾਡੇ ਕੋਲ ਗਲਤੀਆਂ ਹੋ ਗਈਆਂ, ਗਲਤੀਆਂ ਇਨਸਾਨ ਕੋ ਹੁੰਦੀਆਂ, ਰੱਬ ਕੋ ਤਾਂ ਨਹੀਂ ਨਾ ਹੁੰਦੀਆਂ। ਹੋ ਗਈ ਗਲਤੀ, ਹੁਣ ਉਹਨੂੰ ਮਾਫ ਕਰ ਦੋ, ਉਹਦਾ ਤਾਂ ਮੈਨੂੰ ਪਤਾ ਨਹੀਂ, ਪਰ ਤੁਸੀਂ ਮੇਰੇ ਨਾਲ ਰੋਟੀ ਖਾਓ ਪੀਓ, ਆਪਣੀ ਮਰਜ਼ੀ ਨਾਲ ਪਕਾਉਣੀ ਆਪਣੀ ਮਰਜ਼ੀ ਨਾਲ ਪਕਾਓ, ਸਾਨੂੰ ਵੀ ਨਾਲੇ ਖਵਾ ਲਓ ਨਾਲੇ ਆਪ ਵੀ ਖਾਓ, ਤੇ ਨਹੀਂ ਤੇ ਮੈਂ ਪਕਾ ਕੇ ਦਿੰਨੀ ਤੇ ਤੁਸੀਂ ਚੁੱਪ ਕਰਕੇ ਖਾਓ। ਸਭ ਕੁ ਘਰ ਲਿਆ ਕੇ ਰੱਖਿਆ, ਫਲ ਫਰੂਟ ਜੋ ਮਰਜ਼ੀ।
ਹੁਣ ਇੱਕ ਦਿਨ ਆਪਾਂ ਖਾ ਲਾਂਗੇ, ਦੋ ਦਿਨ ਖਾ ਲਾਂਗੇ, ਮੁੜ ਕੇ ਸਾਨੂੰ ਫੇਰ ਆਖੋਗੀਆਂ ਜਾਓ ਪਕਾ ਲਓ ਤੇ ਖਾ ਲਓ। ਮਾੜੀ ਮੋਟੀ ਗੱਲ ਤੇ ਘਰਾਂ ਦੇ ਵਿੱਚ ਹੋ ਹੀ ਜਾਂਦੀ ਆ।
ਮ-
ਮੁੜ ਕੇ ਜੇ ਸਾਨੂੰ ਵੱਢ ਖਾਣ ਨੂੰ ਪੈਣਾ ਤੇ ਇਹਦੇ ਨਾਲ ਤੇ ਫਿਰ ਅਸੀਂ ਆਪਣਾ ਜਿੱਦਾਂ ਕਰਦੇ ਮਾੜਾ ਚੰਗਾ ਹੀ ਕਰੀ ਜਾਣ ਡਏ ਆ।
ਮੰਮੀ ਤੁਹਾਡੇ ਕੋਲ ਮੈਂ ਮਾਫੀ ਮੰਗਣ ਡਈ ਆ ਵੀ ਇਸ ਤਰ੍ਹਾਂ ਨਾ ਕਰੋ, ਸਾਡੇ ਨਿਆਣਿਆਂ ਤੇ ਬੁਰਾ ਅਸਰ ਪੈਣ ਡਿਆ ਵਾ।
ਉਹ ਵੀ ਗੱਲ ਤੇਰੀ ਨਾਲ ਮੈਂ ਸਹਿਮਤ ਆ, ਤੂੰ ਮਾਫੀ ਨਾ ਮੰਗ ਮੇਰੇ ਕੋਲੋਂ, ਮਾਫੀ ਮਹਾਰਾਜ ਕੋਲ ਮੰਗੋ, ਉਹਦੇ ਦਰ ਤੇ ਜਾ ਕੇ ਅਰਦਾਸਾਂ ਕਰੋ ਕਿ ਬਾਬਾ ਸਾਨੂੰ ਸਿੱਖ ਮੱਤ ਦੇ, ਸਾਨੂੰ ਮੱਤ ਪਾ। ਹੁਣ ਮੈਂ ਉਦਾਂ ਗੱਲ ਕਰਦੀ ਵੀ ਜੇ ਤੁਹਾਨੂੰ ਪੱਕੀਆਂ ਖਵਾਲਣੀਆਂ ਵਾ ਮਨੋਂ ਧਾਰ ਕੇ, ਫੇਰ ਤੇ ਅਸੀਂ ਤੁਹਾਡੇ ਨਾਲ ਹੋ ਜਾਂਦੇ ਆ। ਜੇ ਦੋ ਚਾਰ ਦਿਨ ਖਵਾਲ ਕੇ ਫੇਰ ਕਹਿਣਾ ਤੇ ਫੇਰ ਆਪਾਂ ਨੀਗਾ ਹੋਣਾ, ਤਾਂ ਕਰਕੇ ਮੈਂ ਤੇਰੇ ਨਾਲ ਆਹ ਗੱਲ ਕੀਤੀ ਆ।
ਮੰਮੀ ਦੋ ਚਾਰ ਦਿਨ ਦੀ ਗੱਲ ਤੇ ਤੁਸੀਂ ਤਾਂ ਕਰੋ ਵੀ ਅਸੀਂ ਪ੍ਰਾਹੁਣੇ ਆ, ਅਸੀਂ ਮੁੜ ਕੇ ਬਾਹਰ ਦੇ ਮੁਲਕ ਚੱਲ ਜਾਣਾ, ਇੱਥੇ ਹੀ ਰਹਿਣਾ ਤੁਸੀਂ ਤੇ ਇੱਥੇ ਹੀ ਰਹਿਣਾ। ਮੇਰੇ ਨਿਆਣਿਆਂ ਤੇ ਬੁਰਾ ਅਸਰ ਪੈਣ ਡਿਆ, ਮੇਰੀ ਕੁੜੀ ਤੇ।
ਨਿਆਣਾ ਮੁੰਡਾ ਮੇਰਾ ਤਾਂ ਨਿੱਕਾ ਵਾ, ਕੁੜੀ ਮੇਰੀ ਸਭ ਕੋ ਵੇਂਦੀ ਆ, ਤੇ ਕੱਲ ਨੂੰ ਉਹਨੇ ਵੱਡੀ ਹੋਈ ਨੇ ਸਾਡੇ ਨਾਲ ਇਹੋ ਕੁਛ ਕਰਨਾ ਵੀ ਤੁਸੀਂ ਦਾਦੀ ਦਾਦੂ ਨਾਲ ਏਦਾਂ ਕਰਦੇ ਸੀ ਤੇ ਹੁਣ ਤੁਹਾਡੇ ਨਾਲ ਵੀ ਹੋਣੀ ਚਾਹੀਦੀ ਆ।
ਚਲੋ ਫੇਰ ਵੀ ਚੰਗਾ ਤੁਹਾਡੀਆਂ ਵੇਲੇ ਨਾਲ ਹੀ ਅੱਖਾਂ ਖੁੱਲ ਗਈਆਂ ਵਾ। ਜੇ ਤੇ ਨਿਆਣੀ ਐਡੀ ਕੀ ਆ, ਚੰਗਾ ਆ ਜਵਾਨ ਹੋਈ ਤੋਂ ਨਹੀਂ ਖੁੱਲੀਆਂ ਤਾਂ ਵੀ ਚੰਗੀ ਗੱਲ ਵਾ। ਕੋਈ ਨਹੀਂ, ਨਿਆਣਿਆਂ ਤੇ ਅਸਰ ਤੁਸੀਂ ਪਾਇਆ ਤੇ ਪਿਆ ਵਾ। ਉਦਾਂ ਤੇ ਅਸੀਂ ਤੇ ਕਿਸੇ ਨੂੰ ਵੀ ਮਾੜਾ ਨਹੀਂ ਆਂਦੇ, ਅਸੀਂ ਤੇ ਨਿਆਣਿਆਂ ਨੂੰ ਗਲ ਨਾਲ ਲਾਉਂਦੇ ਹਾਂ ਤੇ ਤੁਸੀਂ ਨਿਆਣਿਆਂ ਨੂੰ ਪਛਾਣ ਕਰਦੀਆਂ ਸੀ। ਕੋਈ ਨਹੀਂ, ਜੇ ਤੁਸੀਂ ਕਹਿੰਦੇ ਆ ਨਾ ਮਨੋਂ ਧਾਰ ਕੇ ਰਘਵੀਰ ਨਾ ਹੋ ਗਈ ਗੱਲ ਵੀ ਖਵਾਲਣੀ ਰੋਟੀ।
ਮੰਮੀ ਵੀ ਨਾਲ ਕੀ ਗੱਲ ਕਰਨੀ ਆ?
ਜੇ ਉਹ ਕਹਿੰਦਾ ਵਾ ਵੀ ਤੇਰੇ ਨਾਲ ਸਹਿਮਤ ਵਾ ਵੀ
ਤੇ ਮੰਮੀ ਉਹ ਤਾਂ ਅੱਗੇ ਤੁਹਾਡਾ ਪੁੱਤ ਤੁਹਾਡੇ ਵੱਲ ਹੀ, ਉਹ ਤੇ ਚਲੋ ਅਸੀਂ ਗੱਲਾਂ ਕਰਦੇ ਸੀ ਤੇ ਫਿਰ ਉਹਨਾਂ ਨੂੰ ਸਾਡੇ ਵੱਲ ਹੋਣਾ ਪਿਆ। ਪੁੱਤ ਵੀ ਕਦੀ ਮਾੜੇ ਹੁੰਦੇ ਆ, ਪੁੱਤ ਕਪੁੱਤ ਨਹੀਂ ਹੁੰਦੇ ਹੁੰਦੇ ਕਦੀ।
ਹੁੰਦੇ ਤੇ ਨਹੀਂਗੇ, ਪਰ ਲੱਗ ਜਾਂਦੇ ਆ ਨਾ, ਲਾਈ ਲੱਗ ਹੁੰਦੇ ਆ, ਇਹ ਗੱਲ ਹੁੰਦੀ ਤੇ ਕੋਈ ਨਹੀਂ। ਚਲੋ
ਪਰ ਮੰਮੀ ਉਹ ਤੇ ਫਸੇ ਹੁੰਦੇ ਆ। ਤੁਹਾਡੀ ਗੱਲ ਕਰਨ ਤੇ ਮੈਂ ਲੜਾਂ, ਮੇਰੀ ਗੱਲ ਕਰੇ ਤੇ ਤੁਸੀਂ ਲੜੋ, ਏਦਾਂ ਹੀ ਹੁੰਦਾ ਨਾ, ਬੰਦੇ ਫਸ ਜਾਂਦੇ ਵਿਚਾਰੇ।
ਕੋਈ ਬਹੁਤ ਗੱਲ ਆ, ਤੁਹਾਡਾ ਜ਼ੋਰ ਚੱਲ ਗਿਆ ਤੇ ਉਹ ਫਸ ਗਏ।
ਜਨਾਨੀਆਂ ਦਾ ਜ਼ੋਰ ਵਾ ਅੱਜ ਕੱਲ।
ਜੇ ਹੁਣ ਤੁਸੀਂ ਮੰਨ ਗਏ ਸਾਰੀਆਂ ਗੱਲਾਂ ਨੂੰ ਤਾਂ ਸਮਝੋ ਠੀਕ ਵਾ। ਕੋਈ ਨਹੀਂ, ਤੁਸੀਂ ਪਕਾਓ ਤੇ ਅਸੀਂ ਖਾਵਾਂਗੇ, ਅਸੀਂ ਕਿਉਂ ਹੱਥ ਲੂਣੇ ਆ ਜੇ ਤੁਸੀਂ ਚੱਜ ਦੀਆਂ ਹੋਵੋ ਤੇ।
ਚੱਲ ਮੰਮੀ ਹੁਣ ਤੇ ਰੋਟੀ ਤੇ ਤੁਸੀਂ ਉੱਥੋਂ ਖਾ ਆਏ ਆ, ਮੈਂ ਚਾਹ ਬਣਾਉਣੀ ਆ। ਓਦਾਂ ਤੇ ਮੈਂ ਚਾਹ ਬਣਾਉਣ ਵੜੀ ਉਹਨਾਂ ਚਿਰ ਨੂੰ ਤੁਸੀਂ ਆ ਗਏ ਆ, ਤੇ ਮੈਂ ਚਾਹ ਬਣਾਉਣੀ ਆ ਤੇ ਤੁਸੀਂ ਪੀਓ ਤੇ ਰਮਾਨ ਨਾਲ ਰਾਤ ਦੀਆਂ ਰੋਟੀਆਂ ਹੁਣ ਖਾਓ ਤੇ ਅਸੀਂ ਇਕੱਠੇ ਰਹਿੰਦੇ।
ਚੱਲ ਕੋਈ ਨਹੀਂ, ਬਣਾ ਲਓ।
ਉਹਨਾਂ ਦਾ ਸਾਨੂੰ ਪਤਾ ਨਹੀਂ ਉਹਨਾਂ ਨੇ ਕੀ ਕਰਨਾ, ਪਰ ਤੁਸੀਂ ਸਾਡੇ ਨਾਲ ਰਹੋ ਹੁਣ।
ਮੈਂ ਤੇ ਆਖਣ ਡਈ ਤੇਰੇ ਡੈਡੀ ਨੂੰ ਵੀ ਆਟਾ ਸੁੱਟੇ, ਦਾਣੇ ਸੁੱਟੇ ਚੱਕੀ ਤੇ, ਤੇ ਆਟਾ ਥੋੜਾ ਬਹੁਤਾ ਲੈ ਆਂਦੇ ਤਾਂ ਆਂਦਾ ਚੱਲ ਕੋਈ ਨਹੀਂ, ਜਿੱਦੇ ਦਿਨ ਤਿੰਨ ਚਾਰ ਦਿਨ ਲੰਗਰ ਹੈਗਾ ਲੰਗਰੇ ਖਾ ਲਾਂਗੇ ਤੇ ਮੁੜ ਕੇ ਕੋਈ ਨਹੀਂ ਘਰ ਪਕਾ ਲਾਂਗੇ।
ਓਦਾਂ ਮੰਮੀ ਤਿੰਨ ਗੰਢਾਂ ਚੱਕੀ ਦੇ ਉੱਤੇ ਜਾਂਦੀਆਂ ਵਾ ਤੇ ਕਿੰਨੀ ਸ਼ਰਮ ਆਉਂਦੀ ਆ। ਇੰਨੀ ਗੱਲ ਤੇ ਮੈਂ ਵੀ ਨਹੀਂ ਕਦੀ ਸੋਚੀ। ਹੁਣ ਵਿਚਾਰਾਂ ਆਉਂਦੀਆਂ।
ਇਹੋ ਤੇ ਮੈਂ ਕਹਿਣ ਲੱਗੀ, ਤੁਹਾਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਨਾ ਇਹਨਾਂ ਗੱਲਾਂ ਬਾਰੇ।
ਹੁਣ ਕਦੀ ਕਦੀ ਆਟਾ ਉਹ ਪਿਉਣ ਚੱਲ ਜਾਂਦੇ, ਕਦੀ ਤੁਸੀਂ ਪਿਉਣ ਚੱਲ ਜਾਂਦੇ ਤੇ ਕਦੀ ਅਸੀਂ ਪਿਉਣ ਚੱਲ ਜਾਂਦੇ।
ਇਹ ਗੱਲ ਤੇ ਮੈਂ ਕਰਨੀ ਸੀ।
ਇਹੋ ਕਿਤੇ ਇੱਕ ਗੰਢ ਸੁੱਟੀ ਹੋਵੇ ਉੱਤੇ ਤੇ ਇਕੱਠੀਆਂ ਰੋਟੀਆਂ ਪੱਕਣ।
ਤੇ
ਚੱਲ ਉਹਨੇ ਤੇ ਅੱਡ ਹੋਣਾ ਹੀ ਹੋਣਾ ਮੇਰੇ ਨਾਲ। ਪਰ
ਨਹੀਂ, ਉਹਨੇ ਤੇ ਹੋਣਾ ਵਾ, ਤੇ ਜੇ ਉਹਨੂੰ ਅਕਲ ਹੋਵੇ ਨਾ, ਅੱਜ ਤੂੰ ਆਨੀ ਆ ਖਾ, ਮੁੜ ਕੇ ਉਦੋਂ ਖਰੇ ਉਹਦੀਆਂ ਅੱਖਾਂ ਕਦੋਂ ਖੁੱਲਣੀਆਂ, ਉਹਨੇ ਆਖਣਾ ਇਕੱਠੇ ਰਹੀਏ, ਤੇ ਜੇ ਉਹ ਰਲ ਕੇ ਰਹਿੰਦੀ ਤੇ ਉਹਨੂੰ ਵੀ ਪੁੱਛ ਲਾ ਉਹ ਕੀ ਆਂਦੀ ਆ।
ਨਹੀਂ ਉਹਦਾ ਮੰਮੀ ਉਹਦਾ ਨਹੀਂ ਮੈਂ ਕਹਿ ਸਕਦੀ, ਉਹਦੀਆਂ ਗੱਲਾਂ ਉਤਲੀਆਂ ਹਵਾਵਾਂ 'ਚ ਵਾ।
ਉੱਚੀਆਂ ਹੀ ਹਵਾਵਾਂ ਮੇਰੀਆਂ, ਤੁਹਾਨੂੰ ਅੱਜ ਪਤਾ ਲੱਗਾ। ਮੇਰੇ ਕੋਲ ਨਹੀਂ ਆ ਪਖੰਡ ਹੁੰਦੇ, ਕਦੀ ਅੱਡ ਹੋ ਜਾਓ, ਕਦੀ ਫੇਰ ਪਰਾਤ ਚੁੱਕ ਕੇ ਇਕੱਠੇ ਹੋ ਜਾਓ। ਮੈਨੂੰ ਨਹੀਂ ਲੋੜ ਕਿਸੇ ਦੀ ਤੇ ਨਾ ਮੈਂ ਹੁੰਨੀ ਆ ਇਕੱਠੇ ਫੇਰ। ਮੇਰੀ ਤੇ ਪੱਥਰ ਤਲੀਕ ਬਸ ਹੋ ਗਈ ਅੱਡ ਤੇ ਹੋ ਗਈ ਅੱਡ।
ਸੁੱਖ ਲੋੜ ਤਾਂ ਪੈਂਦੀ ਇੱਕ ਦੂਜੇ ਦੀ, ਆਹ ਤੇ ਗੱਲ ਝੂਠੀ ਆ।
ਮੈਨੂੰ ਕਾਹਦੀ ਪੈਣੀ? ਮੇਰਾ ਤਾਂ ਮੁੰਡਾ ਵਾ, ਮੇਰੀ ਕੁੜੀ ਨਹੀਂ ਨਾ ਤੁਹਾਡੇ ਵਾਂਗੂ। ਮੁੰਡਾ ਮੈਂ ਜੰਮ ਲਿਆ, ਬਸ ਹੁਣ ਵਿਹਲੇ, ਹੁਣ ਆਪਾਂ ਅੱਗੇ ਨਿਆਣਾ ਜੰਮਣਾ ਨਹੀਂ। ਤੇ ਮੈਨੂੰ ਮੇਰੇ ਕਸਮ ਦਾ ਪਤਾ ਵਾ ਵੀ ਉਹਦੇ ਕੋਲ ਇੱਕੋ ਹੀ ਪਾਲਿਆ ਜਾਣਾ ਮਹਾਂ ਤੇ ਇੱਕ ਹੀ ਪਾਲਣਾ ਆਪਾਂ।
ਤੇ ਜੇ ਉਹ ਵੀ ਪਾਲਣ ਜੋਗਾ ਨਾ ਹੋਇਆ ਤੇ ਜੇ ਮੰਮੀ ਹੋਣਾ ਦੀ ਲੋੜ ਪੈ ਗਈ ਤੇ ਬੰਦਾ ਇਕੱਠੇ ਰਹਿ ਲੇ।
ਮ
ਜੇ ਇੱਥੇ ਜਾਂਦਾ ਬੰਦੇ ਦਾ ਐਕਸੀਡੈਂਟ ਹੋ ਜੇ ਤੇ ਕਿਤੇ ਸੱਟ ਪੇਟ ਲੱਗ ਜੇ, ਲੋੜ ਤੇ ਸਾਡੀ ਪੈਣੀ ਆ ਨਾ।
ਮ- ਤੇ ਮੰਮੀ ਦੀ ਲੋੜ ਮੈਨੂੰ ਪਤਾ ਕਦੋਂ ਪੈਣੀ? ਜੇ ਮੇਰਾ ਨਿਆਣਾ ਹੁੰਦਾ ਤੇ ਜਨੇਪਾ ਕਰਾਉਂਦੇ। ਜਦੋਂ ਮੈਂ ਨਿਆਣਾ ਹੀ ਨਹੀਂ ਜੰਮਣਾ, ਨਾ ਇਹਨੇ ਜਨੇਪਾ ਕਰਾਉਣਾ ਮੇਰਾ ਤੇ ਨਾ ਮੈਨੂੰ ਲੋੜ। ਰਹੀ ਗੱਲ ਐਕਸੀਡੈਂਟ ਦੀ, ਉਹ ਮੈਂ ਘਰੋਂ ਬਾਹਰ ਹੀ ਨਹੀਂ ਜਾਣਾ, ਮੈਂ ਤੇ ਰਹਿਨੀ ਘਰ ਵਾ।
ਨਹੀਂ ਏਡਾ ਹੰਕਾਰ ਨਾ ਕਰ, ਨਹੀਂ ਏਡਾ ਦੇਹ ਦਾ ਮਾਣ ਨਾ ਕਰ, ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ।
ਤੇ ਮੰਮੀ ਮੈਨੂੰ ਨਹੀਂ ਤੁਹਾਡੀ ਲੋੜ, ਠੀਕ ਆ? ਮੈਂ ਵੱਖਰੀ ਚੰਗੀ ਆ। ਮਹਾ ਮੇਰੇ ਕੋ ਆਪਣੀਆਂ ਹੀ ਪੱਕਦੀਆਂ, ਮੇਰੇ ਕੋ ਨਹੀਂ ਤੁਹਾਡੇ ਲੰਗਰ ਲੰਗਰ ਪੱਕਦੇ। ਆ ਜਿਹੜੀ ਵੱਡੀ ਡਈ ਆ ਨਾ ਹੁਣ ਫਫੜੇ ਜੇ ਕਰਨ, ਇਹਦੇ ਵੱਲ ਵੇਖ ਕੇ ਮੈਂ ਵੀ ਸਾਰਾ ਕੁਝ ਸਿੱਖਿਆ ਤੇ ਹੁਣ ਮਿਸ ਨਹੀਂ ਬਣ ਡਈ ਮੂੰਹ ਤੇ। ਪਹਿਲਾਂ ਮੈਨੂੰ ਸਾਰਾ ਕੁਝ ਰਲਾ ਲਿਆ ਆਪਣੇ ਨਾਲ, ਮੇਰੇ ਮੋਢਿਆਂ ਤੇ ਰੱਖ ਕੇ ਨਾ ਇਹਨੇ ਬੰਦੂਕ ਚਲਾਈ ਆ ਤੇ ਮੈਂ ਨਹੀਂ ਥੁੱਕ ਕੇ ਚੱਟਦੀ ਹੁਣ।
ਚੱਲ ਮੈਂ ਚੱਲ ਮੈਂ ਮੰਨਦੀ ਆ, ਮੈਂ ਰਲਾ ਲਿਆ ਤੈਨੂੰ, ਹੁਣ ਮੈਂ ਬਦਲ ਗਈ, ਤੂੰ ਵੀ ਬਦਲ ਜਾ।
ਨਾ ਮੇਰੇ ਕੋਲ ਨਹੀਂ ਆ ਬਦਲਾਅ ਬਦਲੂਬ ਹੁੰਦੇ, ਜਿੱਦਾਂ ਦੀ ਹੈਗੀ ਉਦਾਂ ਦੀ ਠੀਕ ਆ ਮੈਂ। ਮੇਰੇ ਕੋਲ ਮੂੰਹ ਤੇ ਹੋਰ ਤੇ ਪਿੱਠ ਪਿੱਛੇ ਹੋਰ ਨਹੀਂ ਬਣਿਆ ਜਾਂਦਾ।
ਹੁਣ ਸਾਡੇ ਲੰਗਰ ਨਾ ਉਲਦੀਆਂ।
ਮੰਮੀ ਇਸ ਤਰ੍ਹਾਂ ਨਾ ਕਰੋ ਹੁਣ, ਹੁਣ ਤੇ ਕੋਈ ਲੋੜ ਹੀ ਨਹੀਂ ਆ ਰੋਣ ਦੀ, ਉਹਦੀ ਕਿਹੜੀ ਗੱਲ ਵਾ ਭੌਂਕ ਭੌਂਕ ਕੇ।
ਕੀ ਮੇਰੇ ਮੂੰਹ ਇੰਨਾ ਹੀ ਨਿਕਲ ਗਿਆ ਸੀ ਵੀ ਚੱਲ ਅੱਛਾ ਉਹਨੂੰ ਵੀ ਨਾਲ ਲਾ ਲਓ। ਸਾਡੇ ਨੀ ਲੰਗਰ ਪੱਕਦੇ, ਲੰਗਰ ਨਹੀਂ ਪੱਕਦੇ।
ਮੰਮੀ ਏਦਾਂ ਨਾ ਕਰੋ ਮੈਨੂੰ।
ਸਾਨੂੰ ਚੰਗਿਆਂ ਭਲਿਆਂ ਨੂੰ ਬੇਦੁਖੀ ਕਰਦੀ ਆ ਗੱਲਾਂ ਕਰ ਕਰਕੇ, ਇਹਨੂੰ ਸਾੜ ਦਿੱਤਾ ਇਹਨੇ ਬੁੱਢੀ ਨੇ।
ਮੰਮੀ ਚੁੱਪ ਕਰ ਜਾਓ, ਮੇਰੇ ਦਿਲ ਨੂੰ ਬੜਾ ਕੁਛ ਹੁੰਦਾ। ਉਦੋਂ ਵੀ ਤੁਸੀਂ ਇੰਨਾ ਰੋਣ ਡੇ ਸੀ ਨਾ, ਮੇਰੇ ਦਿਲ ਨੂੰ ਕੁਛ ਬੜਾ ਹੀ ਹੋਇਆ ਉਦੋਂ ਵੀ। ਚੁੱਪ ਕਰ ਜਾਓ।
ਵੇ ਮਰ ਜਾਣਿਆ, ਇੱਥੇ ਡਿੱਗ ਗਿਆ ਵਾ, ਉੱਠ ਇੱਥੋਂ।
ਮੈਂ ਡਿੱਗਾ ਵਾਂ?
ਤੇ ਹੋਰ ਕੀ ਆ, ਡਿੱਗਾ ਹੀ ਆ।
ਉਹ ਮੈਂ ਬੱਕਰੇ ਵਾਂਗੂ ਤੁਰ ਕੇ ਵੇਖਣ ਡਿਆ ਵਾਂ, ਬੱਕਰਾ ਲਿਆਉਣਾ ਅੱਡੇ ਚੋਂ।
ਨਹੀਂ ਕਦੀ ਖੋਤਾ ਵੀ ਬੱਕਰੇ ਵਾਂਗੂ ਤੁਰਦਾ ਵੇਖਿਆ ਈ ਓ ਹੈ? ਉੱਠ ਇੱਥੋਂ, ਦਫਾ ਹੋ ਅੰਦਰ।
ਲੈ ਫਟ ਆਈ ਸੌਰੀ।
ਪਿੱਛੇ ਮੈਂ ਲੈ ਕੇ ਆਈ ਤੈਨੂੰ ਤੁਰ ਕੇ ਹੈ?
ਓਏ
ਤੇ ਘੱਟ ਡੱਫ ਲਿਆ ਕਰ ਹਾਂ ਮਸ।
ਤੈਨੂੰ ਮੈਂ ਮੈਨੂੰ
ਲਾਣੀ ਅੰਤਰਾ ਸਿਰੇ ਦਾ ਸਿਰੇ ਦਾ ਜਿੰਨੂੰ ਕਹਿੰਦੇ, ਤੁਰਿਆ ਜਾਂਦਾ ਨਹੀਂ ਕਿਤੇ, ਖਲੋਤਾ ਜਾਂਦਾ ਨਹੀਂ, ਇਹ ਦਫਾ ਹੋਣੇ ਕੋ ਪਖੰਡ ਕਰਦਾ ਏ।
ਤੁਮਨ ਇੱਧਰ ਆ।
ਹਾਂ, ਕੀ ਹੋ ਗਿਆ?
ਉਹ ਦੇ ਤਿੰਨੀ ਸੋਹਣੀ ਤਿਤਲੀ ਪਾਉਣ ਦੇ ਈ ਓ। ਉਹਦੇ ਤੋਂ ਤਿਤਲੀ
ਬਹੁਤ ਸੋਹਣੀ ਤਿਤਲੀ ਪਾਉਣ ਡਿਆ, ਕੁੱਟਣ ਡਿਆ ਫੜ ਕੇ ਉਹਨੂੰ। ਤਿਤਲੀ ਪਾਉਣ ਡੇ ਤੇ
ਤੁੱਤਨ ਇਦਾਂ ਤੋਂ ਇਦਾਂ ਤੋਂ ਤੁੱਤਦਾ, ਇਦਾਂ ਤਿਤਲੀਆਂ ਪਾਈ ਦੀਆਂ।
ਕੁੱਟਣ ਡਿਆ ਸੀ, ਉਹ ਪੀ ਕੇ ਆਇਆ ਸੀ ਸਾਬੀ।
ਪੁੱਤ ਕੇ ਆਵਾਂ ਜਾ ਕੇ।
ਤੈਨੂੰ ਵਿੱਚ ਇਹਨੇ ਕੁੱਟ ਦੇਣਾ।
ਛੱਡ ਦੇ, ਫੱਟ ਦੇ, ਛੱਡ ਦੇ, ਛੱਡ ਦੇ, ਖੱਤਿਆ ਮੈਨੂੰ ਮਰ ਜਾਣਾ ਈ ਮੈਂ ਝੌੜਾ।
ਮਾਰ ਤੂੰ, ਮੈਂ ਤੈਨੂੰ ਦੱਸ
ਹਾਏ ਹਾਏ, ਨਖੱਤੇ ਨੇ ਮਾਰਤਾ ਮੈਨੂੰ ਤੇ ਚੱਕਰ ਆ ਗਏ।
ਜ਼ਬਾਨ ਨਹੀਂ ਚਲਾਉਣੀ ਮੇਰੇ ਨਾਲ,
ਮਰ ਜਾ ਕਲੈਣ ਆ, ਪਿੱਛੇ ਡਿੱਗ ਜਾਣਾ ਕਿਤੇ।
ਲੱਤ ਮਾਰੀ ਮੇਰੇ ਤੇਰੇ।
ਦਫਾ ਹੋਣੇ ਨੇ ਮੈਨੂੰ ਨੇਰੀ ਲਿਆਤੀ, ਦਿਖਣੀ ਕੁੱਖ ਨਹੀਂ ਡਿਆ ਮੈਨੂੰ ਤੇ ਬਿਮਾਰੀ ਪੈਣਾ ਕਿੱਥੋਂ ਮੇਰੇ ਲੇਖਾਂ 'ਚ ਰੱਖਿਆ ਸੀ। ਜਾ ਦਫਾ ਹੋ ਜਾ ਕਰ ਪਿੱਛੇ,
ਗਾਲਾਂ ਕੱਢ, ਗਾਲਾਂ ਕੱਢ।
ਤੈਨੂੰ ਤਾਂ ਚੱਲ ਜਾ ਕਰ।
ਦਫਾ ਹੋ ਕਰ, ਪਿੱਛੋਂ ਤੈਨੂੰ ਮੈਂ ਲੈ ਕੇ ਆਈ ਸੀ। ਤੇਰੇ ਨੇ ਵਾਲ ਪੁੱਟ ਛੜੇ ਮੇਰੇ। ਚੱਲ ਜਾ ਹੁਣ ਕਿ ਮੇਰੇ ਸਿਰ ਤੇ ਖਲੋ ਗਿਆ ਵਾ। ਜੀਣਾ ਹੀ ਹਰਾਮ ਕੀਤਾ ਇਹਨੇ ਕਿਤੇ ਸ਼ਰਾਬੀ ਨੇ, ਇਹਨੂੰ ਕੋ ਦਿਖਦਾ ਹੀ ਨਹੀਂ ਵੀ ਮੈਂ ਕੀ ਕਰਨ ਡਿਆ ਕੀ ਨਹੀਂ। ਹਾਏ, ਮੇਰਾ ਤੇ ਸਾਹ ਨਾ ਸਾਹ ਨਹੀਂ ਰਲਣ ਡਿਆ। ਹਾਏ ਹਾਏ, ਮਾਈ ਬੁੱਢਾ ਕੋਈ ਹੋਰ ਹੀ ਨਾ ਵੇਖ ਲੈ। ਉੱਠ ਮਣਾ, ਮੇਰੀ ਤੇ ਬੇਇੱਜ਼ਤੀ ਹੋ ਜਾਣੀ। ਹਾਏ ਮਨਪ੍ਰੀਤ, ਨੀ ਕੀ ਵੇਖਣ ਡਈ ਸੀ?
ਮੈਂ ਵੇਖਣ ਦੀ, ਮੈਂ ਕਿਹਾ ਤੈਨੂੰ ਉੱਥੇ ਦਾ ਕੇ ਆਉਣੀ ਆ, ਤੈਨੂੰ ਤੁੱਤ ਪੈਂਦੀ ਸੀ ਨਾ।
ਲੈ ਆਪਾਂ ਤਾਂ ਕਿਕਲੀ ਕਰਨ ਡਏ ਸੀ ਦੋਵੇਂ ਜਣੇ, ਆਪਾਂ ਤਾਂ ਰੌਣਕ ਮੇਲਾ ਕਰਨ ਡਏ ਸੀ।
ਤਿਤਲੀ ਕਰਦੀ ਸੀ ਨਾ।
ਹੋਰ ਏਦਾਂ ਕਰਕੇ ਕਿਕਲੀ ਪਾਉਣ ਡਏ ਸੀ।
ਇੱਧਰ ਆ, ਤੈਨੂੰ ਮੈਂ ਦੱਸਾਂ, ਉੱਥੇ ਲੋਕ ਵੇਖਣ ਦੀ, ਵੇਖ ਲੈ ਪੁੱਤ ਲਾ ਤਿਤਲੀ ਪਾਉਂਦੇ।
ਭਾਬੀ ਝੂਠ ਕਿਉਂ ਬੋਲਣ ਡਈ ਆ?
ਹਾਏ ਹਾਏ, ਆਪਾਂ ਘੁੰਮਣ ਨਹੀਂ ਡਏ ਦੋਵੇਂ ਜਣੇ।
ਘੁੰਮਣ ਡੇ ਤਾਂ ਨਾਸਾਂ ਨੂੰ ਸੱਟ ਕਾਹਤੋਂ ਲੱਗੀ ਫਿਰ?
ਇਹ ਤਾਂ ਮੇਰੇ ਪਹਿਲਾਂ ਦੀ ਲੱਗੀ ਆ।
ਵੀਰ ਨੇ ਮੁੱਕੀ ਮਾਰੀ, ਉਹ ਵੇ ਲਹੂ ਵਗਣ ਡਿਆ।
ਹਾਏ ਤੁੱਤਿਆ ਸੀ ਇਹਨੇ।
ਐਵੇਂ ਉਹਦੇ ਨੇ ਪੌੜੀਆਂ ਤੋਂ ਡਿੱਗ ਗਈ ਸੀ ਉਦਣ ਦੀ।
ਤਿੱਲਿਆ ਗਿਆ ਈ, ਲੂ ਹੋ ਗੰਦਾ ਈ ਤੇਰੇ।
ਹੂੰ।
ਉਹ ਫਿਰ ਸੱਟ ਹਿੱਲ ਗਈ ਨਾ ਹੁਣ। ਹਾਂ, ਕਿਕਲੀ ਪਾਉਣ ਡੇ
ਅੱਛਾ ਤੇ ਫੇਰ ਤੂੰ ਤਾਂ ਨਾ ਤਿਤਲੀ ਪਾਉਣੀ ਸੀ ਜੇ ਤੈਨੂੰ ਪਤਾ ਹੀ ਤਾਤੇ ਲੜਾਨੀ ਤੇਰੀ।
ਐਵੇਂ ਮੇਰਾ ਜੀ ਜਿਹਾ ਕਰ ਬੈਠਾ, ਮੈਂ ਚੱਲ ਕਿਕਲੀ ਪਾ ਕੇ ਵੇਖਦੇ ਭਲਾ।
ਹਾਂ ਚੱਲ
ਹਾਂ,
ਕਿਕਲੀ ਤੇ ਦੋ ਗੋਲ ਗੋਲ ਘੁੰਮਣਾ ਏ,
ਆਪਾਂ ਪਾਈਏ ਫੇਰ।
ਤੇ ਗੋਲ ਗੋਲ ਹੀ ਘੁੰਮਣ ਡਈ ਸੀ।
ਐਵੇਂ ਗੋਲ ਘੁੰਮਣ ਡਈ।
ਤੇ ਪੁੱਛ ਲੈ ਭਾਵੇਂ ਗੋਲ ਗੋਲ ਹੀ ਘੁੰਮੀ ਆ, ਹੋਰ ਕਿੱਦਾਂ ਘੁੰਮੀ ਆ?
ਉਹਦਾ ਤਿਤਲੀ ਤੇ ਏਦਾਂ ਤਾਤੇ ਪਾਈ ਦੀ, ਉਹਨੇ ਤੇ ਤੇਰੀ ਦੁੱਤ ਫੜੀ।
ਆਹੋ,
ਉਹ ਇੱਥੋਂ ਕਰਕੇ ਨਾ ਐ ਕਰਕੇ ਘੁਮਾਉਣ ਡਿਆ ਸੀ ਮੈਨੂੰ ਓਦਾਂ ਹੀ।
ਕੁੱਟਣ ਡਿਆ ਸੀਗਾ।
ਆ ਜਾ ਗਾ, ਐਵੇਂ ਮਾਰੀ ਜਾਨੀ ਆ।
ਹਾਂ, ਵੇਖਿਆ ਮੈਂ।
ਮੈਂ ਤਾਂ ਤੁਹਾਨੂੰ ਵੇਖਣ ਡਈ ਵੀ ਤੁਸੀਂ ਕਿ ਵੇਖਣ ਡਈਆਂ ਸੀ ਇੱਧਰ ਨੂੰ।
ਮੈਂ ਤੇ ਪਹਿਲਾਂ ਤੱਲੀ ਸੀ, ਫੇਰ ਮੈਂ ਕਿਹਾ ਚੱਲ ਦੋਵੇਂ ਰੀ ਦੇ ਆ ਤੇ ਅਸੀਂ ਤੀ ਤੁਹਾਨੂੰ ਵਿੱਚ ਤੋਲ।
ਤੇ ਆ ਜਾਂਦੀ ਸਗੋਂ ਨਾਲ ਤੂੰ ਵੀ ਵੇਖ ਲੈਂਦੀ ਵੀ ਕਿੱਕਲੀ ਪਾਉਣ ਦੇ ਨਾਲ ਤੇਰਾ ਭੁਲੇਖਾ ਦੂਰ ਹੋ ਜਾਂਦਾ।
ਮੈਂ ਤੇ ਤੰਦੀ ਤਰ੍ਹਾਂ ਵੇਖਿਆ ਓਦਾਂ ਦਾ ਤੋਤੀ ਪੈਂਦੀ ਸੀ ਲੱਦ।
ਐਵੇਂ ਕਿੱਕਲੀ ਪਾਉਣ ਡਿਆ ਐਵੇਂ ਮੈਂ ਜਾ ਗਾ, ਐਵੇਂ ਭੁੱਲ ਜਾਨੀ ਤੂੰ
ਪਹਿਲਾਂ ਮੈਨੂੰ
ਤੇ ਹੁਣ ਜਿੱਦਣ ਪਾਓਗੇ ਨਾ ਸਾਨੂੰ ਦੱਸ ਦਿਓ, ਫਿਰ ਅਸੀਂ ਵੇਖ ਲਾਂਗੇ।
ਤੇ। ਤੇ ਕੋਈ ਨੀ, ਪਾ ਲਾਂਗੇ ਸਵੇਰੇ ਹੀ, ਫੇਰ ਦੱਸ ਦਾਂਗੇ, ਆਵਾਜ਼ ਮਾਰ ਲਾਂਗੇ ਤੁਹਾਨੂੰ ਕਿ ਜਾਓ ਘਰ ਜਾਓ, ਐਵੇਂ ਬਾਹਰ ਨਾ ਖਲੋਇਆ ਕਰੋ ਬਹੁਤਾ, ਕੁੜੀਆਂ ਜੇ ਤੁਸੀਂ।
ਆਹੋ, ਮਾਰ ਲਓ। ਚੱਲ ਨਹੀਂ, ਆਪਣੇ ਘਰ ਹੀ ਖਲੋਤੇ ਆ।
ਤਰਾ ਪੀ ਕੇ ਆਇਆ ਵਾ।
ਆਹੋ, ਘੁੱਟ ਕੇ ਪੀਤੀ ਆ ਓਦਾਂ ਤੇ।
ਅੱਛਾ ਚੱਲ ਠੀਕ ਆ ਫਿਰ, ਹੁਣ ਨਾ ਪਾਉਣ ਦਿਆ ਪਿਓ।
ਨਹੀਂ ਨਹੀਂ, ਹੁਣ ਤੇ ਆਪਣਾ ਘਰ ਦਾ ਕੰਮ ਕਰਨ ਲੱਗੀ।
ਹਾਂ
ਜਾਓ ਜਾਓ ਘਰ ਤੁਸੀਂ, ਇਹ ਬਾਹਰ ਨਾ ਖਲੋਤੀਆਂ ਰਿਹਾ ਕਰੋ ਐਵੇਂ ਕੰਧੀ ਬੂਹੀ ਲੱਗ ਕੇ, ਕਦੀ ਇੱਧਰ ਵੇਖ ਕਦੀ ਉੱਧਰ ਵੇਖ।
ਚੱਲ ਠੀਕ। ਅਸੀਂ ਤੇ ਆਪਣੇ ਧਰੇ ਖਲੋਤੀਆਂ ਸੀ ਤੇ ਤੁਸੀਂ ਕੰਮ ਲੱਗਦੀਆਂ ਸੀ ਤੁਹਾਨੂੰ ਤਬੀਆਂ ਨੂੰ ਪਾਣੀ ਪਾਉਣਾ ਸੀ, ਅਜੇ ਉਹ ਪਾਉਣ ਲੱਗਦੀਆਂ ਸੀ।
ਇਹਨਾਂ ਸਬਜ਼ੀਆਂ ਨੂੰ ਚੱਲ ਪਾਓ ਪਾਓ, ਘਰ ਜਾਓ ਘਰ, ਬਾਹਰ ਨਾ ਖਲੋਤੀਆਂ ਰਿਹਾ ਕਰੋ ਐਵੇਂ ਹੀ।
ਹਮ, ਫਿਰ ਹੱਦ ਤਰ੍ਹਾਂ ਹੀ ਤੱਦੂ ਤੋੜ ਤਰ ਸਰਿਆ ਤੰਨੇ।
ਕਰਦੀ ਮੈਂ, ਤੁਸੀਂ ਪਹੁੰਚੋ ਘਰ।
ਕਿੱਡੀ ਪੈਰਾਂ ਤੇ ਪਾਣੀ ਨੀ ਪੈਣ ਦੇਣ ਡਈ, ਫੁੱਟ ਪਈ ਆ ਐਵੇਂ ਤੇ ਹੁਣ ਪਰਦੇ ਪਾਉਣ।
ਹੂੰ ਟੂਟੀ ਨੂੰ ਤੋਤੀ ਪਈ ਅੱਜ। ਹਾਂ ਦੇਖੀ, ਆਹੋ ਲੁੰਦਾ ਤੇ ਦੇਖ ਖਿਲ ਰਿਹਾ ਕਿੱਡੀ ਛੇਤੀ ਦੂਰਾ ਤਰ ਕੇ ਆ ਗਈ।
ਆਹੋ।